ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 5-6 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 30, 31 ਮਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੇ ਮੀਂਹ ਦੇ ਅਸਰ ਕਿੰਨੇ ਕੁ ਹੋਣਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜੇਕਰ ਗੱਲ ਆਪਾਂ ਪੰਜਾਬ ਦੀ ਕਰਦੇ ਹਾਂ, ਪੰਜਾਬ ਦੇ ਵਿੱਚ ਦੁਆਬਾ ਪਲੱਸ ਪੁਆਧ ਖੇਤਰ ਦੇ ਵਿੱਚ ਹਾਲੇ ਬੱਦਲਵਾਈ ਬਣੀ ਹੋਈ ਆ। ਕੱਲ੍ਹ ਜਿਹੜਾ ਸਿਸਟਮ ਐਕਟੀਵੇਟ ਹੋਇਆ ਸੀ ਤੇ ਕੱਲ੍ਹ ਬਹੁਤੇ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਚੱਲਿਆ, ਮੀਂਹ ਲੱਗੇ ਸ਼ਾਮ ਤੱਕ। ਸ਼ਾਮ ਤੋਂ ਜਿਹੜਾ ਸ਼ੁਰੂ ਹੋਇਆ ਸੀ ਹਨੇਰ ਝੱਖੜ ਵਾਲਾ ਕੰਮ, ਉਹ ਦੇਰ ਰਾਤ ਤੱਕ ਜਾਰੀ ਰਿਹਾ ਤੇ ਟੁੱਟਵੇਂ ਤੌਰ 'ਤੇ ਮੀਂਹ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਲੱਗੇ, ਭਾਵੇਂ ਉਹ ਮਾਝਾ ਖੇਤਰ ਹੈ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਸ੍ਰੀ ਤਰਨਤਾਰਨ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਲੁਧਿਆਣਾ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਔਰ ਸੰਗਰੂਰ, ਮਲੇਰਕੋਟਲਾ, ਬਰਨਾਲਾ ਤੇ ਮਾਨਸਾ, ਇਹਨਾਂ ਭਾਗਾਂ ਦੇ ਵਿੱਚ ਮੀਂਹ ਲੱਗੇ, ਪਰ ਕਿਤੇ ਕਿਤੇ ਟੁੱਟਵੇਂ, ਕਿਤੇ ਕਿਤੇ ਹਲਕੇ। ਦੂਜੇ ਪਾਸੇ ਜੇਕਰ ਪੱਛਮੀ ਖੇਤਰਾਂ ਦੀ ਗੱਲ ਕਰਦੇ ਹਾਂ, ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਮੋਗਾ ਤੇ ਬਠਿੰਡਾ, ਇਹਨਾਂ ਭਾਗਾਂ ਦੇ ਵਿੱਚ ਵੀ ਹਲਕੀ ਕਿਣਮਿਣ ਬਹੁਤੇ ਭਾਗਾਂ ਦੇ ਵਿੱਚ, ਕੁਝ ਭਾਗਾਂ ਦੇ ਵਿੱਚ ਤੇਜ਼ ਛਰਾਟੇ ਜਿਹੜੇ ਆ ਦਰਜ ਹੋਏ। ਤਗੜਾ ਹਨੇਰ ਝੱਖੜ ਲੰਘ ਚੁੱਕਾ ਜੀ, ਮੌਸਮ ਇਸ ਵੇਲੇ ਸ਼ਾਂਤ ਹੈ ਤੇ ਦੁਆਬਾ ਤੇ ਪੁਆਧ ਖੇਤਰ ਦੇ ਵਿੱਚ ਹਾਲੇ ਐਕਟੀਵਿਟੀ ਜਾਰੀ ਹੈ। ਇੱਥੇ ਕਿਤੇ ਨਾ ਕਿਤੇ ਹਲਕੀ ਕਿਣਮਿਣ ਹਾਲੇ ਦਰਜ ਹੋ ਰਹੀ ਹੈ। ਆਉਂਦੇ ਜੇਕਰ ਆਪਾਂ ਅੱਜ ਦਿਨ ਦੀ ਗੱਲ ਕਰਦੇ ਹਾਂ ਤੇ ਅੱਜ ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ, ਬਿਲਕੁਲ ਮਤਲਬ ਕਿ ਥੋੜ੍ਹੀ ਬਹੁਤ ਟੁੱਟਵੀਂ ਬੱਦਲਵਾਈ ਹੋ ਸਕਦੀ ਹੈ ਤੇ ਬਾਕੀ ਸ਼ਾਮ ਤੱਕ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਆਉਂਦੇ ਦਿਨਾਂ ਦੇ ਵਿੱਚ ਜੀ ਹਾਲੇ ਫਿਰ ਤੋਂ ਬੱਦਲ ਬਣੇਗਾ, ਕਿਉਂਕਿ ਸਿਸਟਮ ਐਕਟੀਵੇਟ ਹੈ, ਇਹਨੂੰ ਬਲ ਮਿਲ ਰਿਹਾ, ਇਹਨੂੰ ਸਪੋਰਟ ਮਿਲ ਰਹੀ ਹੈ ਐਂਟੀ ਸਰਕੂਲੇਸ਼ਨ ਹਵਾਵਾਂ ਜਿਹੜੀਆਂ ਕਿ ਅਰਬ ਸਾਗਰ, ਬੰਗਾਲ ਦੀ ਖਾੜੀ ਤੋਂ ਆ ਰਹੀਆਂ ਨੇ। ਦੂਜੇ ਪਾਸੇ ਹੀਟ ਬਣੀ ਹੋਈ ਸੀ ਕੱਲ੍ਹ, ਇਸ ਲਈ ਕੱਲ੍ਹ ਖੜਕਾ ਦੜਕਾ ਸਿਸਟਮ ਕਰ ਗਿਆ। ਉਹਨੇ ਕਰਨਾ ਵੀ ਸੀ, ਇਹ ਅਪਡੇਟ ਤੁਹਾਨੂੰ ਅਸੀਂ ਦੇ ਰਹੇ ਸੀ ਪਹਿਲਾਂ, ਕਿਉਂਕਿ ਕੱਲ੍ਹ ਹੀਟ ਬਹੁਤੇ ਭਾਗਾਂ ਦੇ ਵਿੱਚ ਲੱਗੀ ਸੀ ਦੁਪਹਿਰ ਤੱਕ, ਉਤੋਂ ਪੂਰੇ ਦੀ ਹਵਾ ਚੱਲ ਰਹੀ ਸੀ ਜਿਹੜੀ ਕਿ ਇਹਨੂੰ ਡਬਲ ਸਪੋਰਟ ਕਰ ਰਹੀ ਸੀ ਸਿਸਟਮ ਨੂੰ, ਤੇ ਦੁਪਹਿਰ ਤੋਂ ਬਾਅਦ ਬੱਦਲ ਫਿਰ ਬਣਿਆ ਜਿਹੜਾ ਕਿ ਬਹੁਤੇ ਭਾਗਾਂ ਦੇ ਵਿੱਚ ਸਰਗਰਮ ਰਿਹਾ। ਆਉਂਦੇ ਦਿਨਾਂ ਦੇ ਵਿੱਚ ਜੀ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕੀਤੀ ਹੋਈ ਹੈ। ਅੱਜ ਦਾ ਦਿਨ ਛੱਡ ਕੇ ਕੱਲ੍ਹ ਹੋ ਸਕਦਾ ਫਿਰ ਬੱਦਲ ਬਣ ਜੇ, ਪਰਸੋਂ ਵੀ ਬੱਦਲ ਬਣਨ ਦੇ ਆਸਾਰ ਹੋਣਗੇ। ਹਾਲਾਂਕਿ ਤਗੜਾ ਹਨੇਰ ਝੱਖੜ ਵਾਲਾ ਕੰਮ ਹੁਣ ਦੁਬਾਰਾ ਕਦੋਂ ਹੋਵੇਗਾ, ਇਹ ਤੁਹਾਨੂੰ ਅਪਡੇਟ ਆਉਂਦੇ ਦਿਨਾਂ ਦੇ ਵਿੱਚ ਦੇਵਾਂਗੇ। ਮਈ ਦੇ ਅਖੀਰਲੇ ਦਿਨਾਂ ਦੇ ਵਿੱਚ, ਯਾਨੀ ਕਿ 29, 30, 31 ਮਈ ਜਾਂ 1 ਜੂਨ ਤੱਕ ਤਗੜਾ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਦੇ ਪੱਛਮੀ ਭਾਗ, ਉੱਤਰਾਖੰਡ, ਹਿਮਾਚਲ ਤੇ ਜੰਮੂ, ਇਹਨਾਂ ਭਾਗਾਂ ਦੇ ਵਿੱਚ ਤਗੜੀਆਂ ਕਾਰਵਾਈਆਂ ਹੋਣਗੀਆਂ। ਤਗੜਾ ਹਨੇਰ ਝੱਖੜ, ਤਗੜੀ ਗੜੇਮਾਰ, ਤਗੜੇ ਮੀਂਹ, ਇਹ ਆਉਂਦੇ ਦਿਨਾਂ ਦੇ ਵਿੱਚ ਅਪਡੇਟ ਤੁਹਾਨੂੰ ਇਸ ਸਿਸਟਮ ਬਾਰੇ ਦਿਆਂਗੇ। ਫਿਲਹਾਲ ਤੁਹਾਨੂੰ ਸਿੱਧਾ ਅੰਕੜਿਆਂ ਤੇ ਲੈ ਕੇ ਚੱਲਦੇ ਹਾਂ ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। 29 ਤਰੀਕ ਨੂੰ ਜ਼ਬਰਦਸਤ ਮੀਂਹ ਜਿਹੜੇ ਆ ਦਰਜ ਹੋਣਗੇ, ਇਹ ਜਿਹੜੀ ਅਲਰਟ ਹੈ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਆਉਂਦੇ ਦਿਨਾਂ ਦੇ ਲਈ ਫਿਲਹਾਲ 25, 26, 27, 28 ਇਹ ਜਿਹੜੇ ਦਿਨ ਹੋਣਗੇ ਗਰਜ ਲਿਸ਼ਕ ਦੇ ਨਾਲ ਮੀਂਹ ਵਾਲੇ ਹੋਣਗੇ ਤੇ ਮੀਂਹ ਦੇ ਛਰਾਟੇ ਲੱਗਦੇ ਰਹਿਣਗੇ। ਬਾਕੀ ਤੁਹਾਨੂੰ ਅਪਡੇਟ ਅਸੀਂ ਦਿੰਦੇ ਰਹਾਂਗੇ ਕਿਹੜੇ ਦਿਨ ਦੇ ਵਿੱਚ ਕਿੰਨੇ ਕੁ ਮੀਂਹ ਦੇ ਆਸਾਰ ਨੇ। ਅੱਜ ਮੀਂਹ ਦੇ ਆਸਾਰ ਨਹੀਂ ਹੈਗੇ ਜੀ, ਨਾ ਮਾਤਰ ਨੇ। ਜੇਕਰ ਕਿਤੇ ਬੱਦਲ ਬਣ ਵੀ ਗਿਆ ਤਾਂ ਕੁਛ ਕਹਿ ਸਕਦੇ ਹਾਂ ਕਿ ਕੁਛ ਤਹਿਸੀਲਾਂ ਤੱਕ ਜਿਹੜਾ ਇਹ ਸੀਮਿਤ ਰਹਿ ਸਕਦਾ, ਘੱਟ ਖੇਤਰੀ ਉਹਦੀ ਕਾਰਵਾਈਆਂ ਹੋਣਗੀਆਂ ਤੇ ਬਾਕੀ ਮੌਸਮ ਅੱਜ ਸਾਫ਼ ਰਹਿਣ ਦੇ ਆਸਾਰ ਨੇ। ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਜੀ, ਬੀਤੇ ਦਿਨਾਂ ਦੇ ਵਿੱਚ ਟੈਂਪਰੇਚਰ ਤਾਂਹ ਨੂੰ ਜਾ ਰਹੇ ਸੀ, 45, 47 ਤੱਕ ਜਾ ਪਹੁੰਚੇ ਸੀ ਪੰਜਾਬ, ਹਰਿਆਣਾ ਦੇ, ਉਹਨਾਂ ਦੇ ਵਿੱਚ ਵੱਡੀ ਗਿਰਾਵਟ ਦਰਜ ਹੋਈ ਹੈ। ਪੰਜਾਬ ਦੇ ਵਿੱਚ ਕਹਿ ਲਈਏ ਕਿ 36, 37, 36, 37 ਇੱਦਾਂ ਮੈਕਸੀਮਮ ਟੈਂਪਰੇਚਰ ਜਿਹੜੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਰਹੇ ਨੇ ਤੇ ਫਾਜ਼ਿਲਕਾ ਜ਼ਿਲ੍ਹਾ 41 ਡਿਗਰੀ ਨਾਲ ਸਭ ਤੋਂ ਗਰਮ ਖੇਤਰ ਰਿਹਾ। ਇੱਕੋ ਜ਼ਿਲ੍ਹੇ ਦੇ ਵਿੱਚ 41 ਡਿਗਰੀ ਦਰਜ ਹੋਏ ਨੇ, ਬਾਕੀ 36, 37 ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਹਿਸਾਰ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਖੇਤਰ ਰਿਹਾ, ਉੱਥੇ ਵੀ 41 ਡਿਗਰੀ ਸੈਲਸੀਅਸ ਦੇ ਨਾਲ, ਅਤੇ ਉੱਥੇ ਵੀ ਟੈਂਪਰੇਚਰ 36, 37, 35 ਦੇ ਆਸ-ਪਾਸ ਚੱਲਦੇ ਪਏ ਨੇ ਬਹੁਤੇ ਖੇਤਰਾਂ ਦੇ ਵਿੱਚ। ਵੱਡੀ ਗਿਰਾਵਟ ਇਹ ਦਰਜ ਹੋਈ ਹੈ ਕਿਉਂਕਿ ਸਿਸਟਮ ਲੰਘ ਕੇ ਗਿਆ ਜਿਹੜਾ, ਇਹ ਠੰਡਕ ਕਰਾ ਗਿਆ। ਕੱਲ੍ਹ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਸੀ, ਜਿਹਦੇ ਨਾਲ ਵੱਡੀ ਰਾਹਤ ਪੰਜਾਬ ਹਰਿਆਣਾ ਵਾਸੀਆਂ ਨੂੰ ਮਿਲੀ ਹੈ। ਧੰਨਵਾਦ ਜੀ।